ਉਹ ਕੀ ਗੱਲ ਚਾਚਾ? ਮੈਨੂੰ ਤਾਂ ਐਂ ਤੀ ਵੀ ਨਾਲ ਪੁਲਿਸ ਲੈ ਕੇ ਆਏਗਾ ਜਾਂ ਪਿੰਡ ਚੋਂ ਕੋਈ ਹੋਰ ਬੰਦੇ ਲੈ ਕੇ ਆਏਗਾ। ਕਿਹਨੂੰ ਲੈ ਕੇ ਆਇਆ ਨਾਲ? ਹਾਂ, ਕੁੜੀ ਜੀ ਨੂੰ?
ਕੁੜੀ ਜੀ ਨਹੀਂ, ਆਪਦੇ ਪਿਓ ਦਾ ਪੁੱਤ ਆ ਮੈਂ, ਪੁੱਤ।
ਪਹਿਲਾਂ ਤੇਰਾ ਪਿਓ ਕੁੱਟ ਕੇ ਗਿਆ, ਹੁਣ ਪੁੱਤ ਕੁੱਟ ਕੇ ਵਗ ਜੂ।
ਆਏਂ ਕਿਵੇਂ ਕੁੱਟੇਗਾ ਤੂੰ? ਹੱਥ ਲਾ ਕੇ ਦਿਖਾ ਤੂੰ ਮੈਨੂੰ।
ਕੁੜੀਏ!
ਮਾਰ ਮਾਰ ਤੀ।
ਬੋਲ ਬੋਲ।
ਮਨਪ੍ਰੀਤ, ਮਨਪ੍ਰੀਤ, ਮਨਪ੍ਰੀਤ!
ਫੜੋ ਫੜੋ, ਹੁਣ ਕਿੱਥੇ ਭੱਜ ਜੂ? ਆਓ ਆਓ, ਤੁਹਾਨੂੰ ਦਵਾਂ ਕਿੱਲੇ ਕੱਟ ਕੇ ਮੈਂ ਤੁਹਾਨੂੰ।
ਚਲਾ ਟਰੈਕਟਰ, ਟਰੈਕਟਰ ਚਲਾ ਉਰੇ ਆ ਕੇ। ਲਹੂ ਪੀਤਾ ਸਾਡਾ ਕਿਵੇਂ ਇਹਨਾਂ ਨੇ। ਬਾਪੂ, ਹੁਣ ਆਪਣੇ ਖੇਤ ਵੱਲ ਨੂੰ ਮੂੰਹ ਵੀ ਕਰ ਗਏ ਨਾ, ਤਾਂ ਨਾਂ ਮਿਟਾ ਦੀਂ ਫਿਰ ਮੇਰਾ ਵੀ।